ਤੇਰੀ ਲੈ ਮੂੰਹ ਪੇ ਲੱਗ ਕੇ ਆ ਗਿਆ ਬੱਚੇਗਾ। ਦੇਖੋ ਵੀ ਕਰਾਊਡ ਕਿੰਨਾ ਜੀ ਪਾਤੜਾਂ ਜੀ। ਦੁਸਹਿਰਾ ਦੇਖਣ ਵਾਸਤੇ ਆਏ ਨੇ ਲੋਕ ਜੀ। ਰਾਵਣ ਨੂੰ ਫੂਕਣਗੇ ਜੀ ਹੁਣ ਦੋ ਹਜ਼ਾਰ ਪੱਚੀ ਜੀ। ਗਰਾਊਂਡ ਪੂਰਾ ਜੀ ਹੈ ਨਾ, ਪੂਰੀ ਐਨ ਦੁਨੀਆ ਆ ਰਹੀ ਹੈ ਜੀ। ਸ਼ਾਟ ਸ਼ੂਟ ਚੱਲ ਰਹੇ ਨੇ, ਢੋਲ ਢਮੱਕੇ ਵੱਜ ਰਹੇ ਨੇ ਜੀ। ਰਾਮ ਲక్ష్ਮਣ ਜੀ ਆ ਰਹੇ ਨੇ ਆਪਣੇ ਨਾਲ, ਹਨੂਮਾਨ ਜੀ, ਤੇ ਲੋਕ ਦੇਖ ਰਹੇ ਨੇ ਜੀ ਆਪਣਾ ਜੀ। ਰਾਵਣ ਨੂੰ ਦਹਨ ਕਰਨਗੇ ਜੀ ਤੇ ਨਾਲ ਕੁੰਭਕਰਨ ਇੱਕ ਹੋਰ ਹੈ ਜੀ ਪੁਤਲਾ, ਮੇਰਾ ਨਾਂ ਤਾਂ ਯਾਦ ਨਹੀਂ। ਦੇਖੋ ਜੀ ਦੁਸਹਿਰਾ ਲਾਈਵ ਜੀ, ਖਾਟੂ ਸ਼ਾਮ ਮੰਦਿਰ ਜੀ ਦੋ ਹਜ਼ਾਰ ਪੱਚੀ ਜੀ, ਖਾਟੂ ਸ਼ਾਮ ਮੰਦਿਰ ਕੋਲ ਜੀ। ਰਾਵਣ ਕੁੰਭਕਰਨ ਦੇ ਮੇਘਨਾਥ ਜੀ ਦਾ ਦਹਨ ਹੋਊਗਾ ਜੀ। ਤੇ ਲੋਕਾਂ ਦਾ ਕਰਾਊਡ ਦੇਖੋ ਜੀ ਕਿੰਨਾ ਆ ਰਿਹਾ ਜੀ, ਪੂਰਾ ਹੈ ਨਾ ਗਰਾਊਂਡ ਪੂਰਾ ਭਰਿਆ ਪਿਆ ਜੀ। ਦੇਖੋ ਜੀ ਲੋਕ ਕਿੰਨੇ ਦੇਖਣ ਆਏ ਨੇ ਜੀ। ਲਾਈਵ ਹੈ ਜੀ ਇਹ ਦੋ ਹਜ਼ਾਰ ਪੱਚੀ ਦੁਸਹਿਰਾ ਰਾਵਣ ਦਹਨ ਜੀ। ਕੁੰਭਕਰਨ ਜੀ, ਮੇਘਨਾਥ ਤੇ ਰਾਵਣ ਜੀ ਦੇ ਪੁਤਲੇ ਨੇ, ਇਹਨਾਂ ਨੂੰ ਦਹਨ ਮਤਲਬ ਕਿ ਅੱਗ ਲਾਈ ਜਾਊਗੀ ਜੀ। ਅਸੀਂ ਦੇਖਣ ਆ ਰਹੇ ਨੇ, ਸਾਡੇ ਮਿੱਤਰ ਆ ਰਹੇ ਨੇ ਨਾਲ ਜੀ ਦੇਖਣਾ, ਤੇ ਨਾਲ ਸੁਭਾਸ਼ ਜੀ ਤੇ ਨਾਲ ਆ ਰਿਹਾ ਆਪਣੇ ਜੱਜੂ ਬਾਈ, ਭੈਣੀ ਦਾ ਬਾਬਾ ਜੀ ਇੱਧਰ ਆ ਰਹੇ ਨੇ। ਤੇ ਇੱਧਰ ਖਾਟੂ ਸ਼ਾਮ ਮੰਦਿਰ ਜੀ ਨੇ ਆਪਣੇ ਜੀ। ਤੇ ਇੱਧਰ ਆਡੀਅੰਸ ਦੇਖੋ ਜੀ ਕਿੰਨੀ ਦੁਨੀਆ ਆ ਰਹੀ ਹੈ, ਬਹੁਤ ਪੂਰਾ ਕਰਾਊਡ ਆ ਰਿਹਾ ਜੀ ਇਹਨਾਂ ਪਾਤੜਾਂ ਦੁਸਹਿਰਾ ਗਰਾਊਂਡ ਜੀ। ਤੇ ਅੱਜ ਆਖਰੀ ਦਿਨ ਹੈ ਜੀ ਰਾਮਲੀਲਾ ਦਾ, ਤੇ ਰਾਵਣ ਨੂੰ ਦਹਨ ਕੀਤਾ ਜਾਊਗਾ ਜੀ। ਵੀਡੀਓ ਫੁੱਲ ਵਾਚ ਕਰਿਓ ਜੀ ਤੇ ਨਾਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ Baldev New Vlogs ਦੇ ਨਾਂ ਤੇ ਜੀ। ਤੇ ਇੱਧਰ ਦੇਖੋ ਜੀ ਪੂਰਾ ਕਰਾਊਡ ਹੈ ਜੀ, ਬੱਚੇ ਵੀ ਆ ਰਹੇ ਨੇ ਛੋਟੇ ਛੋਟੇ ਜਿਹੇ, ਸਾਰੇ ਆ ਰਹੇ ਨੇ ਜੀ, ਬਜ਼ੁਰਗ ਸਭ ਸਿਆਣੇ ਸੱਪੇ ਜੀ। ਦੇਖੋ ਜੀ ਤੇ ਉੱਪਰ ਚੱਲ ਰਹੇ ਨੇ ਜੀ ਅਸਤਬਾਜ਼ ਪਟਾਕੇ ਜੀ ਪੂਰੇ ਜੀ। ਤੇ ਅਸੀਂ ਵੀ ਐਸੀ ਕੰਮ ਕੁੰਮ ਪੂਰਾ ਆਪਣਾ ਕਰਕੇ ਜੀ ਵੀ ਦੇਖ ਕੇ ਆਵਾਂਗੇ ਰਾਵਣ ਦਹਨ ਜੀ। ਪਰ ਸ਼ਾਇਦ ਲੇਟ ਹੋ ਗਿਆ ਕੰਮ ਜੀ, ਸੱਤ ਵਜੇ ਨਾਲੇ ਹੋ ਗਏ, ਹਨੇਰਾ ਵੀ ਹੋ ਗਿਆ, ਦੂਰ ਤੋਂ ਦਸ ਕਿਲੋਮੀਟਰ ਦੂਰ ਤੋਂ ਆਏ ਜੀ। ਦੇਖੋ ਜੀ ਉੱਪਰ ਜਾਏ ਨਾ ਸ਼ਾਰਟ ਸਕਾਈ ਸ਼ਾਟ ਚੱਲ ਰਹੇ ਨੇ ਪੂਰੇ ਜੀ। ਦੇਖੋ ਜੀ ਪੂਰਾ ਐਨ ਕਬਾੜ ਗਿਰਨ ਲੱਗ ਰਿਹਾ ਉੱਪਰ ਆ ਕੇ ਬੰਬਾਂ ਦਾ। ਦੇਖੋ ਜੀ ਐਨ ਜੀ ਉੱਪਰ ਹੀ ਗਿਰ ਰਿਹਾ ਉਰੇ ਆ ਕੇ, ਸਾਡੇ ਕਿ ਹਵਾ ਨਾ ਇੱਧਰ ਦੀ ਹੈ ਜੀ। ਅਸੀਂ ਆ ਰਹੇ ਚਾਰੇ ਜਣੇ ਜੀ, ਕੰਮ ਕੁੰਮ ਨਿਬੇੜ ਕੇ ਆਏ ਤੇ ਤੇ ਰਾਵਣ ਦਹਨ ਜੀ ਚੱਲ ਰਿਹਾ ਜੀ ਸਿਲਸਿਲਾ ਪੂਰਾ ਜੀ। ਅੱਜ ਦੇ ਟਾਈਮ ਕੋਈ ਰਾਵਣ ਨੂੰ ਗੁਰੂ ਮੰਨਦਾ ਤੇ ਕੋਈ ਆਪਣਾ ਉਹ ਮੰਨਦਾ ਜੀ ਦੁਸ਼ਮਣ ਜੀ ਰਾਵਣ। ਅਲੱਗ-ਅਲੱਗ ਤਰੀਕੇ ਨੇ। ਕੋਈ ਅੱਜ ਕਹਿ ਰਿਹਾ ਵੀ ਰਾਵਣ ਸਾਡਾ ਗੁਰੂ ਹੈ ਜੀ, ਬਹੁਤ ਹੀ ਮਹਾਨ ਹਸਤੀ ਸੀ। ਕੋਈ ਕੋਈ ਕੁਛ ਕਹਿ ਰਿਹਾ ਤੇ ਕੋਈ ਕੁਛ ਕਹਿ ਰਿਹਾ ਜੀ। ਤੇ ਰਾਵਣ ਨੂੰ ਅੱਗ ਲਾਈ ਜਾਊਗੀ, ਦੇਖੋ ਧੂੰਆਂ ਉੱਠ ਗਿਆ ਜੀ। ਫਿਰ ਉਸ ਤੋਂ ਬਾਅਦ ਸਾਰੀ ਦੁਨੀਆ ਪਿੱਛੇ ਹੋ ਗਈ ਕਿਉਂਕਿ ਬੰਬ ਪਟਾਕੇ ਚੱਲਣਗੇ ਜੀ। ਕਦੇ ਵਾਸਤੇ ਵੀ ਰਾਵਣ ਦੇ ਲਵੇ ਨਾ ਜਾਏ, ਬੰਬ ਪਟਾਕੇ ਬਹੁਤ ਹੀ ਲੱਗ ਸਕਦੇ ਨੇ ਬੱਚਿਆਂ ਨੂੰ ਅੱਖ ਮੂੰਹ 'ਚ ਜੀ। ਤੇ ਧੂੰਆਂ ਤਾਂ ਉੱਠਣ ਲੱਗ ਰਿਹਾ ਜੀ, ਦੇਖੋ ਜੀ ਲਾਤੀ ਰਾਵਣ ਨੂੰ ਅੱਗ ਜੀ। ਰਾਵਣ ਨੂੰ ਅੱਗ ਲਾ ਦੀ ਦੇਖੋ ਜੀ। ਤੇ ਦੁਨੀਆ ਦੇਖੋ ਕਿਵੇਂ ਭੱਜ ਰਹੀ ਹੈ ਜੀ, ਪੂਰਾ ਕਰਾਊਡ ਕਿਵੇਂ ਭੱਜ ਰਿਹਾ ਦੇਖੋ ਜੀ। ਲਾਤੀ ਦੁਨੀਆ ਨੇ ਲਾਟ ਹੋ ਗਿਆ ਜੀ, ਰਾਵਣ ਖਾਕ ਹੋ ਗਿਆ ਜੀ, ਮੱਚ ਗਏ ਜੀ ਪੂਰਾ ਰਾਖ। ਤੇ ਹੁਣ ਮੇਘਨਾਥ ਦੇ ਪੁਤਲੇ ਨੂੰ ਅੱਗ ਲਾਤੀ ਜੀ। ਬੰਬ ਵੀ ਆ ਸਕਦੇ ਨੇ ਇੱਧਰ ਜੀ। ਖਾਟੂ ਸ਼ਾਮ ਮਹਾਰਾਜ ਜੀ ਦਾ ਮੰਦਿਰ ਹੈ ਇੱਧਰ ਜੀ, ਦੇਖੋ ਜਗਮਗ ਜਮਗਾ ਰਿਹਾ ਜੀ। ਲਾਤੀ ਜੀ, ਦੁਨੀਆ ਪੂਰੀ ਭੱਜ ਰਹੀ ਹੈ ਜੀ। ਕੋਈ ਦੁਨੀਆ ਕਿਵੇਂ ਭੱਜ ਲਾਤੀ ਮੇਘਨਾਥ ਦੇ। ਸਾਰੇ ਕਿਵੇਂ ਭੱਜ ਗਏ ਭਾਈ। ਜੈ ਰਾਵਣ ਕੀ ਤੇ ਜੈ ਰਾਮ ਕੀ ਜੀ, ਦੋਨੇ ਬੋਲੋ ਜੀ, ਕਿਉਂਕਿ ਇਹ ਮਹਾਨ ਹਸਤੀ ਸੀ ਜੀ। ਆਪਾਂ ਇਹਨਾਂ ਬਾਰੇ ਪਰਖ ਨਹੀਂ ਕਰ ਸਕਦੇ। ਇਹਨਾਂ ਦੀ ਜੋ ਲੜਾਈ ਸੀ ਜੀ ਉਹ ਇਹਨਾਂ ਦੀ ਸੀ ਜੀ। ਆਪਾਂ ਨੂੰ ਸਭ ਦਾ ਸਤਿਕਾਰ ਕਰਨਾ ਚਾਹੀਦਾ ਜੀ। ਦੇਖੋ ਜੀ, ਤੇ ਹੋ ਗਿਆ ਰਾਮ ਮਿੱਟ ਰਾਖ ਚ ਖਾ ਕੇ ਜੀ, ਅੱਗ ਲਾ ਕੇ ਇਸ ਦੁਨੀਆ ਜਾਣ ਲੱਗ ਰਹੇ ਦੇਖੋ ਦੜਾ ਦੜ ਜੀ। ਤੇ ਇੱਧਰ ਦੇਖੋ ਜੀ, ਅਸੀਂ ਵੀ ਚੱਲੇ ਆ ਮੋਟਰਸਾਈਕਲਾਂ ਤੇ ਜੀ। ਦੇਖੋ ਜੀ, ਕੱਲੇ ਜੀ ਲੱਕੜਾਂ ਲੁੱਕੜਾਂ ਜੀ ਰਹਿ ਗਈਆਂ, ਬਾਕੀ ਜਿਹੜਾ ਫੂਸ ਫਾਸ ਪਟਾਕੇ ਪਟੂਕੇ ਸਾਰਾ ਮੱਚ ਗਿਆ ਜੀ। ਬਾਈ ਸਭ ਨੂੰ ਬੇਨਤੀ ਹੈ ਆਪਣੇ ਜੋ YouTube ਦੇ ਚੈਨਲ ਤੇ ਪਾਵਾਂਗੇ ਆਪਾਂ ਬਲਦੇਵ ਸਿੰਘ ਨਿਊ ਬਲੌਗ ਤੇ ਜੀ, ਇਹ ਵੀਡੀਓ ਸਭ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਜੀ। Thank you ਜੀ, ਧੰਨਵਾਦ ਜੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿੱਦਾਂ ਦੀ ਵੀਡੀਓ ਲੱਗੀ।
ਪੂਰੀ ਵੀਡੀਓ ਨੂੰ ਤਿਆਰ ਹੋਣ ਲੱਗ ਰਹੀ ਹੈ ਜੀ ਤੇ ਲੋਕ ਆਉਣ ਲੱਗ ਰਹੇ ਨੇ ਜੀ, ਉਹ ਸਭ ਜਾਣ ਲੱਗ ਰਹੇ ਨੇ ਜੀ। ਦੇਖੋ ਜੀ, ਗਰਾਊਂਡ ਬਿਲਕੁਲ ਖਾਲੀ ਹੋ ਗਈ, ਮੋਟਰਸਾਈਕਲਾਂ ਦਾ ਪੈ ਗਿਆ ਗਿਆ ਜੀ। ਅਸੀਂ ਵੀ ਦਸ ਕਿਲੋਮੀਟਰ ਦੂਰ ਤੋਂ ਆਏ ਹਾਂ, ਅਸੀਂ ਵੀ ਜਾ ਰਹੇ।